ਸ਼ਹੀਦ ਹੋਏ, ਕੀ ਲੱਗਦੇ ਸੀ?
ਉਹ ਮੇਰੇ ਭਰਾ ਹੀ ਆ, ਭਰਾ ਜੀ ਦੇ ਪੁੱਤਰ।
ਸ਼ਹੀਦੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹਨਾਂ ਨੇ ਦੇਸ਼ ਵਾਸਤੇ ਜਾਨ ਵਾਰਤੀ ਆ, ਬਾਰਡਰ ਤੇ ਸ਼ਹੀਦ ਹੋਇਆ, ਸਾਡੇ ਨਗਰ ਵਾਸਤੇ ਵੀ, ਪਿੰਡ ਵਾਸਤੇ ਪਹਿਲਾ ਸ਼ਹੀਦ ਆ ਉਹ। ਚਲੋ ਜਾਣਾ ਤੇ ਸਭਨਾਂ ਨੇ ਹੀ ਆ, ਪਰ ਉਹਨਾਂ ਨੇ ਦੇਸ਼ ਕੌਮ ਵਾਸਤੇ ਕੁਛ ਕਰਕੇ ਗਏ ਆ ਤੇ ਮਾਣ ਵੀ ਹੁੰਦਾ ਸਾਨੂੰ। ਤੇ ਬੰਦੇ ਦਾ ਘਾਟਾ ਤਾਂ ਨਹੀਂ ਪੂਰਾ ਹੋਣਾ, ਉਹ ਭਰਾ ਸਾਡੇ ਨੇ ਤੇ ਵਾਪਸ ਨਹੀਂ ਆਉਣਾ, ਪਰ ਉਹਨਾਂ ਨੂੰ ਸਾਨੂੰ ਇਹ ਵੀ ਚੰਗਾ ਲੱਗਾ ਵੀ ਸ਼ਹੀਦੀ ਸਨਮਾਨ ਦਿੱਤਾ ਗਿਆ। MLA ਸਾਹਿਬ ਵੀ ਆਏ ਆ, ਬੜਾ ਵਧੀਆ ਲੱਗਾ ਸਾਨੂੰ, ਸਾਰੇ ਆਏ। ਸਾਡੀਆਂ ਜਿਹੜੀਆਂ ਇਹ ਮੰਗਾਂ, ਤਿੰਨ ਪ੍ਰਮੁੱਖ ਮੰਗਾਂ ਸਾਡੀਆਂ, ਇਹਨਾਂ ਨੂੰ ਬੇਨਤੀਆਂ ਸਮਝ ਲਓ।
ਕੀ ਕੀ ਮੰਗਾਂ ਨੇ?
ਇੱਕ ਤੇ ਜੀ ਇਹਨਾਂ ਦੇ ਬੇਟੇ ਨੂੰ, ਸਾਡੇ ਸ਼ਹੀਦ ਸੂਬੇਦਾਰ ਸੁਖਦੇਵ ਸਿੰਘ ਦੇ ਬੇਟੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਹਾਂਜੀ। ਤੇ ਦੂਜੀ ਯਾਦਗਾਰੀ ਗੇਟ ਬਣਨਾ ਵਾ ਸਾਡੇ ਨਗਰ ਦੇ, ਉਹ ਬਣਨਾ ਚਾਹੀਦਾ। ਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੀ ਸ਼ਹੀਦ ਸਹਾਇਤਾ ਰਾਸ਼ੀ ਜੋ ਵੀ ਆ, ਉਹ ਬਣਦੀ ਦਿੱਤੀ ਜਾਵੇ, ਮਾਨ ਸਨਮਾਨ ਦਿੱਤਾ ਜਾਵੇ ਸਰਕਾਰੀ। ਮੁੱਖ ਮੰਤਰੀ ਸਾਹਿਬ ਨੂੰ ਅਪੀਲ ਆ ਕਿ ਉਹ ਵੀ ਆਉਣ ਭੋਗ ਤੇ ਨਗਰ ਤੇ, ਤੇ ਬਣਦਾ ਸਤਿਕਾਰ ਦੇਣ ਸਾਡੇ ਸ਼ਹੀਦ ਨੂੰ, ਕਿਉਂਕਿ ਉਹਨਾਂ ਦੇਸ਼ ਵਾਸਤੇ ਸ਼ਹੀਦ ਹੋਏ ਆ, ਸਾਰੇ ਨਗਰ ਵਾਸਤੇ, ਇਲਾਕੇ ਵਾਸਤੇ ਮਾਣ ਦੀ ਗੱਲ ਆ। ਤੇ ਉਹਨਾਂ ਨੂੰ ਜੋ ਵੀ ਸਾਡੀਆਂ ਤਿੰਨੋਂ ਮੰਗਾਂ ਵਾ, MLA ਸਾਹਿਬ ਨੂੰ ਬੇਨਤੀ ਕਰਦੇ ਆ ਤੇ ਇਹ ਮੁੱਖ ਮੰਤਰੀ ਸਾਹਿਬ ਵੀ ਇਹ ਸਾਡੀਆਂ ਮੰਗਾਂ ਤਿੰਨੇ ਪ੍ਰਵਾਨ ਕੀਤੀਆਂ ਜਾਣ, ਤਾਂ ਕਿ ਪਰਿਵਾਰ ਨੂੰ ਪਿੱਛੇ ਸੁਖੀ ਜੀਵਨ ਉਹ ਬਤੀਤ ਕਰ ਸਕਣ, ਕਿਉਂਕਿ ਦੇਸ਼ ਦੀ ਸੇਵਾ ਕਰਦੇ ਹੋਏ ਸ਼ਹੀਦ ਹੋਏ ਆ ਬਾਰਡਰ ਤੇ ਸਿੱਖ ਕੌਮ ਦੇ। ਇਹ ਸਾਡੀਆਂ ਤਿੰਨ ਪ੍ਰਮੁੱਖ ਮੰਗਾਂ ਵਾ।
ਬੜੀ ਦੁਖਦਾਈ ਘਟਨਾ ਕਿ ਇੱਕ ਸੇਵਾ ਕਰਦਿਆਂ ਦੇਸ਼ ਦੇ ਨਾਮ ਤੇ ਆਪਣੀ ਜ਼ਿੰਦਗਾਨੀ ਜਿਹੜੀ ਲਗਾ ਗਏ ਨੇ। ਅੱਜ ਸਨਸਨੀ ਦਾ ਜਿਹੜਾ ਮਾਹੌਲ ਬਣਿਆ ਹੈ, ਕੀ ਕਹਿਣਾ?
ਦੇਸ਼ ਦੀ ਖਾਤਰ ਉਹਨਾਂ ਨੇ ਬਹੁਤ ਲੰਮਾ ਸਮਾਂ ਮਿਹਨਤ ਕੀਤੀ ਆ, ਦੇਸ਼ ਦੀ ਖਾਤਰ ਹੀ ਸਾਰੇ ਕੰਮ ਕੀਤੇ ਆ, ਕੁਰਬਾਨੀ ਦੇ ਗਏ, ਬਹੁਤ ਮਾਣ ਦੇਸ਼ ਦੀ ਖਾਤਰ ਉਹਨਾਂ ਨੇ ਬਹੁਤ ਕੁਛ ਕੀਤਾ।
ਉਹਨਾਂ ਦੇ
ਬੜੀ ਮਾਣ ਵਾਲੀ ਗੱਲ ਆ ਜੀ, ਕਿਉਂਕਿ ਦੇਸ਼ ਕੌਮ ਵਾਸਤੇ ਸ਼ਹੀਦ ਹੋਣਾ ਇਹ ਹਰ ਇੱਕ ਦਾ ਵੱਸ ਦਾ ਰੋਗ ਨਹੀਂ ਆ। ਸਾਡੇ ਨੌਜਵਾਨ ਫੌਜੀ ਵੀਰ ਜਦੋਂ ਬਾਰਡਰਾਂ 'ਤੇ ਰਹਿੰਦੇ ਆ, ਦੇਸ਼ ਦੀ ਸੇਵਾ ਕਰਦੇ ਆ, ਉਸੇ ਸਦਕਾ ਅਸੀਂ ਇੱਥੇ ਪੂਰੇ ਆਪਣੇ ਦੇਸ਼ ਵਿੱਚ ਸੁੱਖ ਦੀ ਨੀਂਦ ਸੌਂਦੇ ਹਾਂ। ਸਾਡੇ ਲਈ ਪ੍ਰੇਰਨਾ ਸਰੋਤ ਆ, ਕਿਉਂਕਿ ਜਿਹੜੀ ਸਾਡੀ ਸਿੱਖ ਕੌਮ ਆ, ਖਾਸ ਕਰਕੇ ਪਹਿਲੋਂ ਹੀ ਸ਼ਹੀਦਾਂ ਦੀ ਕੌਮ ਆ। ਸੋ ਇਹਨਾਂ ਨੇ ਜਿਹੜੇ ਸ਼ਹੀਦ ਹੋਏ ਸਾਡੇ, ਇਹਨਾਂ ਨੂੰ ਪ੍ਰੇਰਨਾ ਸਰੋਤ ਮੰਨ ਕੇ ਅਸੀਂ ਜਾਣ ਸਕਦੇ ਹਾਂ ਕਿ ਸਾਡਾ ਜਿਹੜਾ ਦੇਸ਼ ਆ ਉਹ ਸੁਰੱਖਿਅਤ ਆ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਪਰਿਵਾਰ ਦੇ ਨਾਲ ਅਸੀਂ ਦੁੱਖ ਵਿੱਚ ਸ਼ਰੀਕ ਹੋਏ ਹਾਂ, ਪਰਿਵਾਰ ਦੇ ਨਾਲ ਅਸੀਂ, ਸਾਡਾ ਪੂਰਾ ਪਰਿਵਾਰ, ਸਾਡੇ MLA ਸਾਹਿਬ ਸਰਦਾਰ ਦਲਬੀਰ ਸਿੰਘ ਜੀ ਟੌਂਗ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੀ ਸਮੁੱਚੀ ਆਮ ਆਦਮੀ ਪਾਰਟੀ ਪਰਿਵਾਰ ਦੇ ਨਾਲ, ਪਿੰਡ ਵਾਸੀਆਂ ਦੇ ਨਾਲ ਡਟ ਕੇ ਖੜ੍ਹੀ ਆ। ਤੇ ਜੋ ਵੀ ਮੰਗਾਂ ਵਾ ਉਹ MLA ਸਾਹਿਬ ਦੇ ਰਾਹੀਂ ਅਸੀਂ ਮੁੱਖ ਮੰਤਰੀ ਮਾਨ ਸਾਹਿਬ ਤੱਕ ਜ਼ਰੂਰ ਪਹੁੰਚਾਵਾਂਗੇ ਤੇ ਆਸ ਕਰਾਂਗੇ ਕਿ ਜਲਦੀ ਤੋਂ ਜਲਦੀ ਜਿਹੜੇ ਆ ਉਹ ਸਾਰੇ ਕੰਮ ਕੰਪਲੀਟ ਕੀਤੇ ਜਾਣ।
ਮਾਨ ਸਾਹਿਬ ਨੇ ਤਾਂ ਪਹਿਲਾਂ ਵੀ ਜਿਹੜਾ ਐਲਾਨ ਕੀਤਾ ਹੈਗਾ ਕਿ ਪਿੰਡ ਦੇ ਸਕੂਲ ਨੂੰ ਲੈ ਕੇ ਕਿ ਜਿਹੜਾ ਸਕੂਲ ਬੋਰਡ ਦੇ ਨਾਮ ਕੀਤਾ ਜਾਵੇ, ਹਨਾ, ਹੋਰ ਜਿਹੜੀਆਂ ਸੇਵਾਵਾਂ ਉਹ ਹੋਣਗੀਆਂ ਜੀ?
ਬਿਲਕੁਲ ਜੀ, ਜੋ ਵੀ ਪਰਿਵਾਰ ਵੱਲੋਂ ਸਾਨੂੰ ਲਿਖਤੀ ਤੌਰ ਤੇ ਐਮਐਲਏ ਸਾਹਿਬ ਨੂੰ ਦਿੱਤਾ ਜਾਏਗਾ, ਅਸੀਂ ਹਰ ਇੱਕ ਮੰਗ ਨੂੰ ਪੂਰਾ ਕਰਨ ਦਾ ਪੂਰਾ ਯਤਨ ਕਰਾਂਗੇ ਤੇ ਜਲਦੀ ਤੋਂ ਜਲਦੀ ਪੂਰਾ ਕਰਨ ਦਾ ਯਤਨ ਕਰਾਂਗੇ।
ਪਹਿਲਾਂ ਚੀਮੇ ਬਾਠ ਵੀ ਇੱਕ ਸਾਡੇ ਦੇਸ਼ ਦੀ ਰਾਖੀ ਕਰਦੇ ਨੌਜਵਾਨ, ਜਿਨ੍ਹਾਂ ਦੀ ਬਦੌਲਤ ਅਸੀਂ ਰਾਤ ਨੂੰ ਸੁੱਖ ਦੀ ਨੀਂਦ ਸੌਂਦੇ। ਸਾਡੇ ਪਿੰਡ ਜੱਲੂਪੁਰ ਦਾ ਸਰਦਾਰ ਸੁਖਦੇਵ ਸਿੰਘ ਜੀ ਸ਼ਹੀਦ, ਜਿਹੜੇ ਕੁਝ ਦਿਨ ਪਹਿਲਾਂ ਸ਼ਹੀਦ ਹੋ ਗਏ, ਅੱਜ ਉਹਨਾਂ ਦੀ ਅੰਤਿਮ ਸੰਸਕਾਰ ਤੇ ਉਹਨਾਂ ਦੀ ਪਲਟਨ ਦੀ ਪੂਰੀ ਟੁਕੜੀ ਸਰਕਾਰੀ ਸਨਮਾਨਾਂ ਸਹਿਤ ਅੱਜ ਉਹਨਾਂ ਦਾ ਸੰਸਕਾਰ ਤੇ ਪਹੁੰਚਿਆ। ਮੈਂ ਆਪਣੇ ਵੱਲੋਂ, ਪਰਿਵਾਰ ਵੱਲੋਂ ਇੱਕ ਦੁੱਖ ਪ੍ਰਗਟ ਕਰਦਾ ਹੋਇਆ ਆਮ ਆਦਮੀ ਪਾਰਟੀ ਵੱਲੋਂ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬੜਾ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੁੰਦਾ ਹੋਇਆ ਅੱਜ ਇਸ ਕੜੀ ਦੇ ਵਿੱਚ ਪਹੁੰਚਿਆ ਤੇ ਨਾਲ ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਸ਼ਹੀਦ ਦੇ ਸਨਮਾਨ ਦੀਆਂ ਬਣਦੀਆਂ ਉਹਦਾ ਮਾਣ ਸਨਮਾਨ ਹੈ, ਉਹਨੂੰ ਦਿਵਾਉਣ ਦੇ ਲਈ ਮੈਂ ਆਪਣੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਇਹਨਾਂ ਦਾ ਪੂਰਾ ਸਾਥ।